ਵਾਕਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੰਗਲਵਾਰ ਕਰੀਬ 11 ਤੋਂ 12 ਵਜੇ ਦੀ ਘਟਨਾ ਆ ਕਿ ਰਾਜਵਿੰਦਰ ਕੌਰ ਪਤਨੀ ਸਰਦਾਰ ਅਮਰੀਕ ਸਿੰਘ ਵਾਸੀ ਸਲੇਮ ਟਾਬਰੀ ਇਹ ਬੀਬੀ ਨੇ ਸਾਨੂੰ ਫੋਨ ਕੀਤਾ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਕਿਸੇ ਨੇ ਹਮਲਾ ਕਰਤਾ ਆ ਗਿਆ ਅਸੀਂ ਉੱਥੇ ਕੋਲੀ ਡਾਕਟਰੀ ਦੁਕਾਨ ਹੈ ਅਸੀਂ ਉਹ ਡਾਕਟਰੀ ਦੁਕਾਨ ਤੇ ਸੀਗੇ ਅਸੀਂ ਜਦ ਤੱਕ ਉੱਥੇ ਪਹੁੰਚੇ ਆ ਤੇ ਇਹਨਾਂ ਦੀ ਚੰਗੀ ਤਰ੍ਹਾਂ ਮਾਰ ਕਟਾਈ ਕਰ ਰਹੇ ਸੀ ਇਹਨਾਂ ਨੂੰ ਕਦੇ ਅੰਦਰੋਂ ਖਿੱਚ ਕੇ ਬਾਹਰ ਲਿਆਂਦੇ ਸੀ ਕਦੇ ਸਾਰਾ ਮੱਲਾ ਉੱਥੇ ਖੜਾ ਹੋਇਆ ਸੀ ਪ੍ਰੂਫ ਹੈ ਤਾਂ 4 ਦਿਨ ਤੋਂ ਕੰਪਲੇਨ ਦਿੱਤੀ ਹੋਈ ਆ ਪਰਮਜੋਤ ਕੋਰ ਤੇ ਰਾਜਵਿੰਦਰ ਕੋਰ ਵੱਲੋਂ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਜਦ ਕਿ ਸਾਰੇ ਇਹਨਾਂ ਦੇ ਕੋਲ ਪ੍ਰੂਫ ਨੇ ਸਾਰੇ ਮੱਲੇ 'ਚ ਉਹਨਾਂ ਨੇ ਗਵਾਹੀ ਦਿੱਤੀ ਆ ਤਾਂ ਅੱਗੋਂ ਵੀ ਪੁਲਿਸ ਗਵਾਹੀ ਲੈ ਸਕਦੀ ਆ ਉਲਟਾ ਕੱਲ੍ਹ ਸ਼ਾਮ ਨੂੰ ਇਹਨਾਂ ਕੁੜੀਆਂ ਨੂੰ ਧਮਕਾਇਆ ਗਿਆ ਇਹ ਛੋਟੀਆਂ-ਛੋਟੀਆਂ ਕੱਲੀਆਂ ਕੁੜੀਆਂ ਘਰੇ ਸੀ ਉਹ ਜੈਂਸ ਸੀਗੇ ਸਾਰੇ ਦੇ ਸਾਰੇ ਤੇ ਇਹਨਾਂ ਨੂੰ ਕਟਮਾਰ ਕਰਕੇ ਉਲਟਾ ਕੱਲ ਸ਼ਾਮ ਨੂੰ ਇਹਨਾਂ ਨੂੰ ਧਮਕਾ ਰਹੇ ਸੀਗੇ ਵੀ ਤੁਸੀਂ ਆਪਣੇ ਤੇ ਕਾਰਵਾਈ ਕਰਵਾ ਰਹੋਗੇ ਕਿ ਜੇ ਥਾਣੇ ਤੁਸੀਂ ਦੁਬਾਰਾ ਆ ਕੇ ਬਾਰ-ਬਾਰ ਸਾਨੂੰ ਕੰਪੇਲ ਕਰੋਗੇ। ਕਟਮਾਰ ਕਰਨ ਦਾ ਕਾਰਨ ਕੀ ਸੀ ਜੀ? ਕਟਮਾਰ ਕਰਨ ਦਾ ਕਾਰਨ ਇਹ ਸੀ ਵੀ ਬਾਹਰ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਪੋਸਟਰ ਲੱਗਾ ਹੋਇਆ ਇਹਨਾਂ ਦੇ ਘਰ ਦੇ ਬਾਹਰ। ਤੇ ਉਹ ਇਹਨਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਇਸ ਮਹੱਲੇ 'ਚ ਰਹਿੰਦੇ ਹੋ ਇੱਥੇ ਕਿਸੇ ਹੋਰ ਦੀ ਸਰਕਾਰ ਹੈ ਤੁਸੀਂ ਉਹਨਾਂ ਦਾ ਪੋਸਟਰ ਕਿਉਂ ਬੈਨਰ ਲਾਇਆ ਹੋਇਆ? ਇਹ ਗੱਲ ਨੂੰ ਖਿੱਚਦੇ-ਖਿੱਚਦੇ ਇਹਨਾਂ ਦੇ ਘਰ ਦੇ ਅੰਦਰ ਉਹ ਚਲੇ ਗਏ। ਅਬ ਤੂੰ ਤੂੰ ਮੈਂ ਨਾ ਹੋਣ ਲਾ ਪੀਜ ਤੱਕ ਉਹਨਾਂ ਦੇ ਤਿੰਨ ਚਾਰ ਜੈਂਸ ਵੀ ਇੱਕੋ ਸਕੂਟਰਾਂ ਵਾਲਾ ਉੱਥੇ ਮੈਨੂੰ ਉਹਦਾ ਨਾਮ ਨਹੀਂ ਪਤਾ ਇੱਕ ਬੱਬੂ ਇੱਕ ਸ਼ਾਇਦ ਪਤਾ ਨਹੀਂ ਕੀ ਹੈ ਹੋਰ ਦੀਪ ਹੋਰ ਦੋ ਤਿੰਨ ਮੁੰਡੇ ਹੋਰ ਸੀ ਪ੍ਰੀਤੀ ਇਹਨਾਂ ਦੀ ਮਦਰ ਆ ਕਿ ਇਹਨਾਂ ਨਾਲ ਕੁੱਟਮਾਰ ਕਰਨ ਲੱਗੇ ਉਸ ਸਮੇਂ ਜਿਹੜੇ ਪੁਲਿਸ ਇੰਸਪੈਕਟਰ ਪਹੁੰਚੇ ਸਾਇਦ ਐਸਆਈ ਨੇ ਐਸਆਈ ਨੇ ਉਹਨਾਂ ਨੇ ਪੂਰਾ ਇਹਨਾਂ ਨੂੰ ਹੌਸਲਾ ਦਿੱਤਾ ਮੱਲੇ 'ਚ ਸੋਣ ਪੁੱਛਣ ਤੋਂ ਬਾਅਦ ਵੀ ਤੁਹਾਡੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਵੀ ਸਾਡੇ ਹੱਕ 'ਚ ਕੀਤਾ ਜਾਊਗਾ ਪਰ ਉਸ ਤੋਂ ਬਾਅਦ ਉਹ ਖੁਦ ਆਪਣੇ ਮੂੰਹੋਂ ਸਾਰਿਆਂ ਨੂੰ ਕਹਿ ਰਹੇ ਨੇ ਵੀ ਸਾਡੇ ਤੇ ਦਬਾਅ ਆ ਸਾਡੇ ਤੇ ਦਬਾਅ ਬਣ ਰਿਹਾ ਸਾਨੂੰ ਨਹੀਂ ਪਤਾ ਇਹ ਜੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੁੰਦਾ ਰਿਹਾ ਹਰ ਦਿਨ ਨਵੀਂ ਘਟਨਾ ਇਥੀਆਂ ਪੈਣਾ ਦੇ ਨਾਲ ਜ਼ਬਰਦਸਤੀਆਂ ਹੁੰਦੀਆਂ ਨੇ ਪਹਿਲਾਂ ਕਦੇ ਕਿਸੇ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਜਦੋਂ ਦੀ ਇਹ ਸਰਕਾਰ ਆਈ ਆ ਅਸੀਂ ਬਿਲਕੁਲ ਇਹ ਅਮਨਪਸੰਦ ਬੰਦੇ ਆ ਤੇ ਸਾਨੂੰ ਚਾਹੀਦਾ ਕਿ ਇਨਸਾਫ ਦਿੱਤਾ ਜਾਵੇ ਕਿ ਜਿਹੜੇ ਵੀ ਲੁਧਿਆਣਾ ਸ਼ਹਿਰ ਦੇ ਸੁਨੀਕ ਨੇ ਜਿਹੜੇ ਅਮਨਪਸੰਦ ਸੁਨੀਕ ਨੇ ਉਹ ਕਦੇ ਨਹੀਂ ਚਾਣਗੇ ਕਿ ਸਾਡੇ ਘਰਾਂ ਦੇ ਵਿੱਚ ਸਾਡੀਆਂ ਧੀਆਂ ਤੇ ਹਮਲਾ ਕੀਤਾ ਜਾਵੇ ਅਸੀਂ ਖੁਦ ਇੱਕ ਜ਼ਿੰਮੇਵਾਰ ਬੰਦੇ ਆ ਤਾਂ ਜਦੋਂ ਸਾਡੇ ਰਿਸ਼ਤੇਦਾਰਾਂ ਦੇ ਘਰਾਂ ਦੇ ਵਿੱਚ ਇਹ ਹਮਲੇ ਹੋ ਰਹੇ ਨੇ ਤੇ ਆਮ ਜਨਤਾ ਤੇ ਕੀ ਹੋਏਗਾ ਇਹ ਬਹੁਤ ਸ਼ਰਮ ਵਾਲੀ ਗੱਲ ਹੈ ਸਾਨੂੰ ਨਹੀਂ ਪਤਾ ਇਹਦੇ ਪਿੱਛੇ ਕਿਸ ਦਾ ਹੱਥ ਹੈ ਤਾਂ ਉਹ ਖੁਦ ਆਪਣੇ ਮੂੰਹੋਂ ਕਹਿ ਰਹੇ ਨੇ ਕਿ ਸਰਕਾਰ ਸਾਡੀ ਆ ਅਸੀਂ ਸਭ ਕੁਝ ਕਰ ਸਕਦੇ ਹਾਂ ਹੋਰ ਕੀ ਮੰਗੀ ਕਰਦੇ ਮੈਡਮ ਅਸੀਂ ਇਹੀ ਮੰਗ ਕੇ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਇਨਸਾਫ਼ ਦਿੱਤਾ ਜਾਵੇ ਇਹ ਛੋਟੀਆਂ-ਛੋਟੀਆਂ ਬੱਚੀਆਂ ਇਹਦੇ ਕੁਛੜੇ ਇੱਕ ਛੋਟਾ ਜਿਹਾ ਬੱਚਾ ਸੀਗਾ ਜਦੋਂ ਕਿ ਆਹ ਕੁੜੀ ਖੜੀ ਹੋਈ ਹੈ ਇੱਕ ਕੁੜੀ ਉੱਥੋਂ ਲੰਘ ਰਹੀ ਸੀ ਇਹ ਕੁੜੀ ਨੇ ਸਾਰੀ ਘਟਣਾ ਆਪਣੀ ਅੱਖਾਂ ਨਾਲ ਦੇਖੀ ਹੈ ਅਸੀਂ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਇਨਸਾਫ਼ ਦਿਵਾਇਆ ਜਾਵੇ ਕਿਹੜੀ ਮੈਨੂੰ ਪਾਰਟੀ ਦਾ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬੋਰਡ ਲੱਗਾ ਸੀ ਜੇ ਤੁਹਾਡੇ ਕਾਰਜਾਂ ਦੇ ਅੱਗੇ ਅਗਲੀ ਰਣਨੀਤੀ ਕੀ ਰਹੂਗੀ ਅਗਲੀ ਰਣਨੀਤੀ ਅਸੀਂ ਆਪਣੀ ਹਾਈ ਕਮਾਂਡ ਨੂੰ ਸਾਰੀ ਨੂੰ ਸੱਦਾਂਗੇ ਤਾਂ ਉਹ ਫਿਰ ਅਸੀਂ ਆਪਣੀ ਸਲਾਹ ਕਰਕੇ ਅਸੀਂ ਜੋ ਵੀ ਸਾਡੇ ਤੋਂ ਬਣਦਾ ਹੋਇਆ ਅਸੀਂ ਕਰਾਂਗੇ ਕੀ ਨਾਮ ਹੈ ਮੇਰਾ ਨਾਮ ਜਤਿੰਦਰ ਸਿੰਘ ਹੈ ਭਾਜੀ ਇਹ ਗੱਲਬਾਤ ਹੋਈ ਜਾਂ ਗੱਲਬਾਤ ਕੁਝ ਵੀ ਨਹੀਂ ਜੇ ਅਸੀਂ ਘਰੇ ਗਏ ਆ ਇਹਨਾਂ ਦੇ ਇਹ ਸਾਡੀ ਰਿਸ਼ਤੇਦਾਰੀ ਲੱਗਦੇ ਆ ਸਾਲਾ ਲੱਗਦਾ ਮੇਰਾ ਰਿਸ਼ਤੇਦਾਰੀ ਚ ਭੂਆ ਸੱਸ ਨੇ ਅਸੀਂ ਤਾਂ ਗੱਲ ਹੀ ਕਰਨ ਗਏ ਆ ਇਹ ਇਹਦੀ ਇੱਕ ਸਾਲ ਹੀ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਇਹ ਕਹਿ ਰਹੇ ਨੇ ਪੋਸਟਰ ਲਗਾਉਣ ਦੇ। ਸਾਨੂੰ ਕੋਈ ਲੈਣਾ ਦੇਣਾ ਨਹੀਂ ਜੀ। ਪੋਸਟਰ ਜਾ ਕੇ ਦੇਖ ਲਓ ਜੀ ਅਸੀਂ ਤਾਂ ਅਜੇ ਤੱਕ ਨਹੀਂ। ਇਹ ਤਾਂ ਘਰੇ ਵੀ ਬਹੁਤ ਘਟ ਜਾਣੇ ਨੇ। ਇਹ ਝੂਠ ਬੋਲਦੇ ਨੇ। ਉਹਨਾਂ ਦਾ ਤਾਂ ਭਾਜੀ ਇਹ ਕਹਿਣਾ ਵੀ ਪੋਸਟਰ ਸਾਡੀ ਦੁਬਾਰ ਤੇ ਦੁਬਾਰ ਲੱਗਿਆ ਉਹਨੂੰ ਤੁਹਾਨੂੰ ਲੈ ਕੇ ਛੜਨ ਲਾਇਆ। ਨਾ ਐਦਾਂ ਦਾ ਕੋਈ ਰੋਲਾ ਹੀ ਨਹੀਂ ਹੈਗਾ ਜੀ। ਇਹ ਝੂਠ ਹੈ ਨੀਰਾ ਝੂਠ ਹੈ। ਇਹ ਜਾ ਕੇ ਮਹੱਲੇ 'ਚ ਪਤਾ ਕਰ ਲਓ ਤੁਸੀਂ ਉਥੇ ਪੂਰੇ ਮਹੱਲੇ 'ਚ ਪੁੱਛ ਲਓ ਵੀ ਕੋਈ ਗੱਲ ਹੋਈ ਹੈ ਕਿ ਨਹੀਂ ਹੋਈ। ਵੀ ਇਦਾਂ ਦੀ ਕੋਈ ਪੋਸਟਰ ਪਿੱਛੇ ਗੱਲ ਹੋਈ ਕਿ ਨਹੀਂ ਤੁਸੀਂ ਕੰਪਲੀਟ ਲਿਖਾਈ ਹੈ ਬੋਲ ਤੁਸੀਂ ਅਸੀਂ ਲਿਖਾਈ ਹੈ ਜੀ ਸਾਡੀ ਮਾਂ ਦੇ ਸੱਟਾਂ ਲੱਗੀਆਂ ਇੱਟਾਂ ਮਾਰੀਆਂ ਨੇ ਵੀਡੀਓ ਹੋਏਗਾ ਜਿਹਦੇ ਵਿੱਚ ਤੁਸੀਂ ਘਰ ਵੀ ਚਾਹੇ ਚੋ ਦਾਨ ਵੀ ਉਹਨਾਂ ਨੇ ਅਸੀਂ ਗਏ ਆ ਘਰੇ ਜੀ ਸਾਨੂੰ ਬੁਲਾਇਆ ਉਹਨਾਂ ਨੇ ਅਸੀਂ ਗਏ ਮਾਰੇਗਾ ਤੁਸੀਂ ਕੀ ਕਰੋਗੇ ਮੈਨੂੰ ਦੱਸੋ ਪਹਿਲਾਂ ਅਸੀਂ ਗਏ ਆ ਘਰੇ ਅਸੀਂ ਇਹ ਨਹੀਂ ਕਹਿੰਦੇ ਨਹੀਂ ਗਏ ਸਾਨੂੰ ਬੁਲਾਇਆ ਉਹਨਾਂ ਨੇ ਅਸੀਂ ਸਾਨੂੰ ਫੋਨ ਕਰਕੇ ਸੱਦਿਆ ਮੈਂ ਤਾਂ ਕੰਮ ਤੇ ਸੀ ਫੋਨ ਕਰਕੇ ਸਾਨੂੰ ਕੀ ਮੰਗੀ ਕਰਦੇ ਬੋਲ ਤੁਸੀਂ ਅਸੀਂ ਕਹਿੰਦੇ ਵੀ ਜੋ ਵੀ ਹੋਵੇ ਸਹੀ ਇਨਸਾਫ ਹੋਵੇ ਸੱਚ ਦਾ ਸੱਚ ਐ ਐਮਡਬਲ ਥਾਣੇ ਆਇਓ ਕੀ ਗੱਲਬਾਤ ਹੋਈ ਆ ਮੇਰਾ ਨਾਮ ਰਾ ਮੈਂ ਮੇਰੇ ਘਰੇ ਆ ਕੇ ਉਹਨਾਂ ਬੰਦਿਆਂ ਨੇ ਹਮਲਾ ਕੀਤਾ ਬੱਬੂ ਦੀਪ ਪ੍ਰੀਤੀ ਤੇ ਉਹਦੀ ਮਾਂ ਉਹਨਾਂ ਨੇ ਉਹ ਤੋਂ ਮੇਰੀ ਮਮਾ ਦੇ ਪੋਸਟਰ ਲੱਗੇ ਹੋਏ ਮਾਨ ਸਾਹਿਬ ਦੇ ਬਾਹਰ ਆ ਕੇ ਮੈਨੂੰ ਕਹਿੰਦੇ ਪ੍ਰੀਤੀ ਦੀ ਉਹਦੀ ਸੱਸ ਕਿ ਕਹਿੰਦੇ ਤੁਸੀਂ ਇਹਨਾਂ ਦੇ ਪੋਸਟਰ ਕਿਉਂ ਲਗਾਏ ਹੋਏ ਆ ਮੈਂ ਕਿਹਾ ਕੀ ਰੀਜ਼ਨ ਆ ਸਾਨੂੰ ਕੀ ਪਤਾ ਤੁਹਾਡੀ ਪਾਰਟੀ ਕੌਣ ਆ ਕੀ ਆ ਕੀ ਰਾਜਨੀਤੀ ਤੁਹਾਡੀ ਮੈਂ ਕਿਹਾ ਸਾਨੂੰ ਨਹੀਂ ਪਤਾ ਇੰਨੇ ਚ ਮੇਰੇ ਨਾਲ ਸਾਰੇ ਜਣੇ ਬੈਂਸਰ ਲੱਗ ਗਏ ਇੰਨੇ ਚ ਇਹਨਾਂ ਨੇ ਬੱਬੂ ਤੇ ਦੀਪ ਬੁਲਾਇਆ ਤੇ ਨਾ ਮੈਨੂੰ ਆ ਕੇ ਸਾਰੇ ਜਣੇ ਪੁੱਟਣ ਨੂੰ ਪੇਸ ਤੇ ਮੈਂ ਨਾ ਆਪਣੇ ਵੀਡੀਓ ਬਣਾ ਲੱਗੀ ਇੱਕ ਜਣਾ ਮੇਰੇ ਉੱਤੇ ਗਿਰ ਗਿਆ ਮੇਰਾ ਫੋਨ ਗਿਰ ਗਿਆ ਜਿੰਨੀ ਕੀ ਵੀਡੀਓ ਬਣੀ ਆ ਉਹ ਬਣੀ ਆ ਤੇ ਸਾਰੇ ਮੈਨੂੰ ਗਾਲਾਂ ਕੱਢਣ ਲੱਗੇ ਮੈਨੂੰ ਕੁੱਟਣ ਲੱਗੇ ਇੰਨੇ ਚ ਮੇਰੀ ਭੈਣ ਆਏ ਆ ਉਹਨੂੰ ਵੀ ਕੁੱਟਣ ਲੱਗੇ ਸਾਡੇ ਅੰਦਰ ਵੜ ਵੜ ਕੇ ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਗਲੀ ਜੀ ਤੁਹਾਡੀ ਬੇਸਤੀ ਕੀਤੀ ਹੈ ਇਹਨਾਂ ਨੇ ਹੈ ਤੇ ਉੱਤੋਂ ਸਾਨੂੰ ਕੋਈ ਵੀ ਇਨਸਾਫ ਨਹੀਂ ਦਿੱਤਾ ਜਾ ਰਿਹਾ ਪਤਾ ਨਹੀਂ ਕੀ ਇਹਨਾਂ ਦੀ ਰਾਜਨੀਤੀ ਹੈ ਕੀ ਕੀ ਨਹੀਂ ਪੋਸਟਰ ਤੋਂ ਇਸ਼ੂ ਚਾਲੂ ਕੀਤਾ ਇਹਨਾਂ ਨੇ ਜਿਹੜੇ ਪੋਸਟਰ ਲੱਗਿਆ ਉਹ ਉਹਨਾਂ ਦੀ ਦੀਵਾਰ ਤੇ ਲੱਗਿਆ ਕਿੱਥੇ ਲੱਗਿਆ ਤੁਹਾਡੀ ਦੀਵਾਰ ਤੇ ਲੱਗਾ ਹੋਇਆ ਮਾਨ ਦਾਲ ਦਾ ਪੋਡਾ ਮਾਨ ਸਾਹਿਬ ਦਾ ਪੋਸਟਰ ਹੈ ਮੰਮੀ ਦੀ ਮਮਾ ਹੋਣਾ ਦਾ ਤੇ ਕਹਿੰਦੇ ਤੁਸੀਂ ਇਹ ਲਗਾਏ ਕਿਉਂ ਹੋਇਆ ਕਹਿੰਦੇ ਇਹਨਾਂ ਦਾ ਹਟਾਓ ਤੇ ਸਾਡਾ ਲਾਓ ਸੀ ਕਿ ਕਿਉਂ ਸਾਨੂੰ ਕੀ ਪਤਾ ਤੁਹਾਡੀ ਕੀ ਪਾਰਟੀ ਕੀ ਰਾਜਨੀਤੀ ਤੁਸੀਂ ਇਦਾਂ ਦਾ ਇਸ਼ੂ ਕਿਉਂ ਕਰ ਰਹੇ ਹੋ ਬੈਂਕ ਦੇ ਬੈਂਤੀ ਨਾਲ ਹੀ ਮੈਨੂੰ ਕੁੱਟਣ ਲੱਗੇ ਮੇਰੇ ਆ ਗਲੀ ਚ ਜਲੂਸ ਕੱਢਿਆ ਸਾਰਾ ਸਾਰੀ ਗਲੀ ਇਸ ਗੱਲ ਦੀ ਗਵਾਹ ਵਾ ਜਦੋਂ ਇਹਨਾਂ ਨੇ ਸਾਨੂੰ ਘਰੋਂ ਕੱਢ-ਕੱਢ ਕੇ ਕੁੱਟਿਆ ਪਹਿਲਾਂ ਸਾਨੂੰ ਅੰਦਰ ਕੁੱਟਿਆ ਫਿਰ ਬੰਦੇ ਆ ਕੇ ਬੰਦਿਆਂ ਨੇ ਬਾਹਰ ਗਲੀ ਚ ਕੁੱਟਿਆ ਸਾਨੂੰ ਇਹ ਉਹ ਵੀ ਕਿਸੇ ਬਾਜ਼ੀ ਦੀ ਜਗ੍ਹਾ ਦਾ ਵਾਕਿਆ ਹੈ ਇਹ ਹੀ ਆਹੀ ਚਾਂਦ ਦੀ ਸਕੂਲ ਸਰੂਪ ਨਗਰ ਦੇ ਕੋਲ ਨਿਊ ਜਨਕਪੁਰੀ ਦੀ ਪਾਰਟੀ ਉਹ ਉਹ ਬੱਗੇ ਮਦਨ ਲਾਲ ਬੱਗਾ ਮਦਨ ਲਾਲ ਬੱਗੇ ਦੀ ਪਾਰਟੀ ਉਹਨਾਂ ਦੀ ਬੱਗਾ ਸਪੋਰਟ ਕਰ ਰਿਹਾ ਉਹਨਾਂ ਦੀ ਸਪੋਰਟ ਕਰ ਰਿਹਾ ਦੇ ਮੈਮ ਕਿੰਨੇ ਬੰਦੇ ਜਿਹਨੂੰ ਤੁਹਾਡੇ ਨਾਲ ਕੁੱਟ ਮਾਰ ਕੀਤੀ ਆ ਦੀਪਤੀ ਬੱਬੂ ਸੀ ਉਸ ਤੋਂ ਬਾਅਦ ਆ ਉਹਦੀ ਮਾਂ ਸੀਗੀ ਕੀ ਸੀ ਉਹਦਾ ਨਾਮ ਦਰਸ਼ਨਾ ਪ੍ਰੀਤੀ ਸੀਗੀ ਪਹਿਲੇ ਇਹ ਦੋਨੇ ਆਈਆਂ ਬੋਰ ਦਾ ਈਸ਼ੂ ਚਾਲੂ ਕੀਤਾ ਫਿਰ ਪਿੱਛੇ ਇਹਨਾਂ ਨੇ ਆਪਣੇ ਮੁੰਡੇ ਨਾਲ ਹੀ ਲਿਆਂਦੇ ਉਹ ਸਾਨੂੰ ਕੁੱਟਣ ਲੱਗ ਗਏ ਆਦੇ ਸਾਰੀ ਕਿਹੜੇ ਵਈ ਦਾ ਵਾਕਿਆ ਹੈ ਇਹ 11:00 ਵਜੇ ਦਾ ਵਕਤ ਹੈ ਸਾਡੇ ਕੋ ਵੀਡੀਓ ਸਾਡੇ ਕੋ ਜਿੰਨੀ ਕੀ ਵੀਡੀਓ ਬਣੀ ਆ ਜਿੰਨੀ ਕੀ ਮੈਂ ਬਣਾਈ ਆ ਇੰਨੇ ਚ ਉਹਨਾਂ ਨੇ ਸਾਨੂੰ ਜਦੋਂ ਉਹਦੇ ਬੰਦੇ ਆ ਗਏ ਉਹਨਾਂ ਨੇ ਸਾਨੂੰ ਕੋਟਣ ਲੱਗੇ ਸਿੱਟ ਸਾਨੂੰ ਸਿੱਟ ਤਾਂ ਜਿੰਨੀ ਕੀ ਬਣੀ ਆ ਉੰਨੀ ਕੀ ਬਣੀ ਆ ਕੈਮਰਾ ਨਹੀਂ ਲੱਗੇ ਉੱਥੇ ਗਲੀ ਚ ਨਹੀਂ ਕੈਮਰਾ ਨਹੀਂ ਮੰਨ ਕੀ ਕਰਦੇ ਬੂਥ ਕਲੇਟ ਲਗਾ ਦਿੱਤੀ ਪੁਲਿਸ ਨੂੰ ਕੀ ਕਾਰਵਾਈ ਹੋ ਗਈ ਸਾਨੂੰ ਇਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਾਰੀ ਗਲੀ ਇਹ ਕਹਿ ਰਹੀ ਹੈ ਕਿ ਉਹਨਾਂ ਨੇ ਗਲਤ ਕੀਤਾ ਫਿਰ ਵੀ ਸਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਵਾ ਪਹਿਲਾਂ ਵੀ ਕਰੇ ਟਕਰਾਅ ਨਹੀਂ ਪਹਿਲਾਂ ਕਦੇ ਨਹੀਂ ਹੋਇਆ ਕਿਹੜੇ ਥਾਰੇ ਕਪਲੇਟ ਆ ਸਲੀਮ ਟਾਪਰੀ 4 ਦਿਨ ਹੋ ਗਏ ਆ ਸਰ 4 ਦਿਨ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਕੋਈ ਵੀ ਸੁਣਵਾਈ ਨਹੀਂ ਹੋਈ 4 ਡੇਸ ਹੋ ਗਏ ਸਾਨੂੰ ਇੱਥੇ ਆਂਦਿਆਂ ਨੂੰ ਸਭੋ ਸਾਡੇ ਤੇ ਕਹਿ ਰਹੇ ਆ ਕਿ ਤੁਸੀਂ ਗਲਤ ਕੀਤਾ ਸਰ ਜਦੋਂ ਸਾਡੇ ਘਰੇ ਆ ਕੇ ਸਾਡੇ ਕੋ ਵੀਡੀਓ ਵੀਡੀਓ ਹੁੰਦੇ ਸੁੰਦੇ ਪ੍ਰੂਫ ਹੁੰਦੇ ਸੁੰਦੇ ਵੀ ਸਾਨੂੰ ਇਹ ਕਹਿ ਰਿਹਾ ਕਿ ਤੁਹਾਡੀ ਕੋਈ ਗਲਤੀ ਤੁਸੀਂ ਕੀਤਾ ਕਿ ਤੁਸੀਂ ਉਹਨਾਂ ਦੇ ਘਰੇ ਗਏ ਬਲਕਿ ਸਾਡੀ ਗਲੀ ਪੂਰੀ ਦਵਾ ਦੇ ਰਹੀ ਆ ਕੋਈ ਉਹਦੇਦਾਰੀ ਹੈਗੀ ਆ ਜਿਹੜੀ ਮਾਨ ਸਾਹਿਬ ਦੀ ਜਿਹੜੀ ਪਾਰਟੀ ਤੁਹਾਡੇ ਤੁਸੀਂ ਜੀ ਮੇਰੀ ਮੰਮਾ ਹੀ ਨੇ ਮੰਮਾ ਨੇ ਜੀ ਤੁਹਾਡੇ ਕੋ ਲੇਡੀਜ਼ ਦੀ ਮਾਰਕਟ ਹੋਈ ਆ ਉਹਦੇ ਬਾਰੇ ਕੀ ਕਹਣਾ ਇਦੇ ਵਿੱਚ ਇਹਨਾਂ ਸਾਨੂੰ ਦੋਹਾਂ ਪਾਰਟੀਆਂ ਲੋਕ ਕਲੀਟ ਆਈਆਂ ਐ ਮੈਡੀਕਲ ਆਇਓ ਉਹਨਾਂ ਦੇ ਮੈਡੀਕਲ ਦਾ ਤੇ ਦੋਹਾਂ ਪਾਰਟੀਆਂ ਨੇ ਤਾਲਬ ਕੀਤਾ ਯਾਰ ਜਿਹੜੀ ਨੇ ਅਗੇਂਸਟ ਪਾਰਟੀ ਉਹ ਵੀ ਸਾਡੇ ਕੋਲ ਬੈਠੀ ਆ ਕੇ ਬੈਠੀ ਆ ਜੋ ਕਾਨੂੰਨ ਮੁਤਾਬਕ ਬਣਦਾ ਉਹ ਕਾਰਵਾਈ ਕਰਾਂਗੇ